ਹਾਂਜੀ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਹੋਰ ਜਾਨਵਰ, ਘਰ ਪਰਿਵਾਰ ਸਾਰਿਆਂ ਦੇ ਸੈੱਟ ਨੇ? ਤੇ ਅੱਜ ਆਪਾਂ ਬਣਾਇਆ ਬਈ ਕਬੂਤਰਾਂ ਦਾ ਰੰਗ ਤੇ ਤੁਹਾਨੂੰ ਵਿਖਾਉਣੇ ਆ। ਆਹ ਰੰਗ ਬਣਾਇਆ, ਆਹ ਰੰਗ ਪਿਆ ਆਪਣੇ ਕੋਲੇ, ਆਹ ਸੀਸੀਆਂ ਪਾਇਆ ਪਿਆ, ਆਹ ਰੰਗ ਬਣਾਇਆ ਬਈ ਅੱਜ ਆਪਾਂ। ਆਹ ਤਾਂ ਸ਼ਰਦਈ ਆ। ਆਹ ਹਰਾ, ਆਹ ਗੂੜ੍ਹਾ ਹਰਾ ਥੋੜ੍ਹਾ ਜਿਹਾ, ਆਹ ਫਿੱਕਾ। ਵਿੱਚ ਸਪਿਰਟ ਪਾ ਲਿਆ ਸੀ ਆਪਾਂ, ਫਿੱਕਾ ਕਰ ਲਿਆ। ਗੂੜ੍ਹਾ ਬਾਹਲਾ ਹਰਾ ਤਾਂ ਕਾਲਾ ਹੀ ਦਿਸਦਾ ਉੱਥੇ ਜਾ ਕੇ। ਆਹ ਕਾਲਾ ਬਈ, ਆਹ ਰੰਗ ਕਾਲਾ। ਤੁਹਾਨੂੰ ਆਪਾਂ ਕਾਲਾ ਰੰਗ ਵੀ ਬਣਾਉਣਾ ਸਿਖਾਵਾਂਗੇ ਕਿਵੇਂ ਬਣਦਾ। ਕਈ ਭਰਾ ਕਹਿੰਦੇ ਆ ਕਬੂਤਰਾਂ ਦੇ ਖੰਭ ਜੁੜ ਜਾਂਦੇ ਆ। ਆਹ ਗੂੜ੍ਹਾ ਕਾਲਾ, ਆਹ ਕਾਲਾ ਫਿੱਕਾ ਸੀਗਾ, ਆਹ ਗੂੜ੍ਹਾ। ਆਹ ਬਣਿਆ ਆਪਣਾ ਗੁਲਾਬੀ ਰੰਗ। ਆਹ ਵੀ ਦੋ ਡੱਕੇ ਲਾਏ ਵੇ ਆਪਾਂ ਗੁਲਾਬੀ ਦੇ, ਆਹ ਵੀ ਗੁਲਾਬੀ ਆ। ਥੋੜ੍ਹਾ ਰੰਗ ਫਿੱਕਾ ਕਰ ਲਿਆ ਕਰੋ, ਆਪਾਂ ਬਾਹਲਾ ਗੂੜ੍ਹਾ ਲਾ ਦਿੰਨੇ ਆ, ਉੱਤੇ ਜਾ ਕੇ ਕਾਲਾ ਹੀ ਦਿਸਦਾ। ਆਹ ਹੈਗਾ ਸੰਤਰੀ ਰੰਗ, ਲਾਲ ਸੰਤਰੀ ਆ। ਆਹ ਹੈਗਾ ਖੱਟਾ ਰੰਗ, ਇਹ ਆਪਾਂ ਪਹਿਲੀ ਵਾਰੀ ਬਣਾਇਆ ਤੇ ਆਪਾਂ ਲਾਉਣਾ ਤਾਂ ਹੈ ਨਹੀਂਗਾ, ਤੇ ਆਪਾਂ ਬਣਾ ਕੇ ਵੇਖਿਆ ਸੀਗਾ। ਆਹ ਖੱਟਾ ਰੰਗ ਬਣਿਆ, ਇਹ ਪਹਿਲੀ ਵਾਰੀ ਲੈ ਕੇ ਆਂਦਾ ਤੇ ਪਹਿਲੀ ਵਾਰੀ ਬਣਾਇਆ ਆਪਾਂ। ਆਹ ਆਪਣੇ ਕੋਲ ਪਏ ਆ ਡੱਕੇ, ਆਪਾਂ ਤੁਹਾਨੂੰ ਲਾ ਕੇ ਵਿਖਾ ਦਿੰਨੇ ਆ, ਕੱਲੇ ਕੱਲੇ ਦੇ ਚੈੱਕ ਕਰਾ ਦਿੰਨੇ ਆ। ਆਹ ਹੈਗਾ ਸ਼ਰਦਈ ਰੰਗ, ਆਹ ਵਾਲਾ ਰੰਗ ਆ ਇਹ। ਦੇਖੋ ਬਈ, ਇਹ ਸੁੱਕ ਕੇ ਇਹੋ ਜਿਹਾ ਬਣ ਜਾਣਾ। ਆਹ ਸ਼ਰਦਈ ਰੰਗ ਆ। ਇਹ ਤੇ ਆਪਾਂ ਲਾ ਦੇਣੇ ਢੱਕਣ। ਹੁਣ ਆਪਾਂ ਵਿਖਾਉਣੇ ਗਾਂਹ ਵਾਲਾ ਹਰਾ ਰੰਗ।
ਆਹ ਆਪਣੇ ਕੋਲ ਹਰਾ ਰੰਗ ਬਣ ਗਿਆ। ਆਹ ਦੇਖੋ ਵੀ ਸੁੱਕ ਕੇ ਇਹੋ ਜਿਹਾ ਬਣ ਜਾਂਦਾ ਇਹ। ਆਹ ਹਰਾ ਰੰਗ ਆ ਆਪਣੇ ਕੋਲੇ। ਇੱਕ ਆਹ ਪਿਆ ਡੱਕਾ ਹਰੇ ਦਾ, ਦੋ ਆਹ ਪਏ। ਇਹ ਤੇ ਆਪਾਂ ਲਾ ਦੇਣੇ ਢੱਕਣ। ਇਹ ਜਿੰਨਾ ਫਿੱਕਾ ਹੋਵੇ ਓਨਾ ਹੀ ਚੰਗਾ ਹੁੰਦਾ। ਇਹ ਆਪਾਂ ਜਦੋਂ ਬਾਹਲਾ ਉੱਚਾ ਕਬੂਤਰ ਜਾ ਵੜਦਾ, ਬੱਦਲਾਂ 'ਚ ਕਾਲਾ ਹੀ ਦਿਸਦਾ ਇਹ। ਹਰਾ ਤੇ ਗੁਲਾਬੀ ਫਿੱਕਾ ਹੀ ਕਰ ਲਿਆ ਕਰੋ। ਆਹ ਆਪਣੇ ਆ ਗਈ ਪੱਥਰ ਡਾਈ, ਕਾਲਾ ਰੰਗ। ਇਹ 'ਚ ਆਪਾਂ ਪੱਥਰ ਡਾਈ ਪਾ ਲੈਂਦੇ ਹੁੰਦੇ ਆ। ਇਹ ਭਿਉਂ ਕੇ ਰੱਖ ਦਿੰਦੇ 2-3 ਦਿਨ ਪਹਿਲਾਂ ਤੇ ਬਾਅਦ 'ਚ ਕਬੂਤਰ ਨੂੰ ਲੱਗ ਜਾਂਦੀ ਆ ਨਾ, ਨਾਲ ਦੇ ਨਾਲ ਹੀ ਚੜ੍ਹ ਜਾਂਦੀ ਇਹ। ਆਹ ਦੇਖੋ ਪੱਥਰ ਡਾਈ ਆਪਣਾ ਕਾਲਾ ਰੰਗ। ਆਹ ਬਾਹਲੀ ਗੂੜ੍ਹੀ ਸੀ, ਆਹ ਥੋੜ੍ਹੀ ਫਿੱਕੀ ਆ ਗਈ ਆ। ਬਾਹਲੀ ਗੂੜ੍ਹੀ ਨਾ ਲਾਇਆ ਕਰੋ, ਖੰਭ ਸਾੜ ਦਿੰਦੀ ਆ ਇਹ। ਇਹ ਤੇ ਆਪਾਂ ਲਾ ਦੇਣੇ ਢੱਕਣ। ਹੁਣ ਅੱਗੇ ਆ ਗਿਆ ਗੁਲਾਬੀ ਰੰਗ ਆਪਣਾ। ਆਹ ਪਿਆ ਗੁਲਾਬੀ, ਆਹ ਦੋ ਡੱਕੇ ਪਏ ਗੁਲਾਬੀ ਦੇ। ਲਓ ਜੀ, ਆਹ ਬਣਿਆ ਆਪਣਾ ਗੁਲਾਬੀ ਰੰਗ। ਇਹ ਬਹੁਤ ਸੋਹਣਾ ਲੱਗਦਾ ਉੱਚੇ ਫਿਰਦੇ ਕਬੂਤਰ ਦੇ ਵੀ, ਉੱਚਾ ਹੀ ਦੀਂਹਦਾ, ਪੂਰਾ ਗੂੜ੍ਹਾ ਦੀਂਹਦਾ ਉੱਤੇ ਫਿਰਦੇ ਦੇ ਵੀ ਗੁਲਾਬੀ ਦੀਂਹਦਾ। ਕਈਆਂ ਕਾਲਾ ਜਿਹਾ ਦੀਂਹਦਾ ਹੁੰਦਾ, ਇਹ ਗੁਲਾਬੀ ਦਿਸੂਗਾ। ਇਹ ਫਿੱਕਾ ਕਰ ਲਿਆ ਕਰੋ। ਆਹ ਵੇਖੋ, ਸੁੱਕ ਕੇ ਐਂ ਬਣ ਜਾਣਾ ਇਹਨੇ। ਇਹ ਤੇ ਆਪਾਂ ਲਾ ਦੇਣੇ ਢੱਕਣ। ਆਹ ਅੱਗੇ ਹੈਗਾ ਸੰਤਰੀ ਰੰਗ ਵਾਲੀ, ਇਹ ਲਾਲ ਵੀ ਕਹਿ ਦਿੰਦੇ ਆ। ਆਹ ਰਹੇ ਡੱਕੇ ਇਹਦੇ ਪਏ, ਇਹਨੂੰ ਆਪਾਂ ਲਾਲ ਵੀ ਕਹਿ ਦਿੰਦੇ ਆ ਤੇ ਸੰਤਰੀ ਵੀ ਕਹਿ ਦਿੰਦੇ ਆ। ਦੇਖੋ ਬਈ, ਇਹ ਵੀ ਫਿੱਕਾ ਹੀ ਚੰਗਾ ਹੁੰਦਾ, ਬਾਹਲਾ ਉੱਚਾ ਕਾਲਾ ਹੀ ਦੀਂਹਦਾ ਇਹ ਵੀ। ਇਹ ਵੀ ਜਿੰਨਾ ਫਿੱਕਾ ਹੋਵੇ ਓਨਾ ਹੀ ਚੰਗਾ ਹੁੰਦਾ, ਓਨਾ ਹੀ ਲਾਲ ਦੀਂਹਦਾ ਇਹ। ਵੇਖੋ, ਆਹ ਪਿਆ ਡੱਕਾ ਇਹਦੇ ਨਾਲ ਦਾ, ਇੱਥੇ ਰੱਖ ਦਿੰਦੇ ਆਪਾਂ ਇਹ ਵੀ। ਅੱਗੇ ਆਪਣਾ ਆ ਗਿਆ ਖੱਟਾ ਰੰਗ। ਆਹ ਖੰਭ ਆਪਣੇ ਪਏ ਆ, ਤੁਹਾਨੂੰ ਲਾ ਲਾ ਵਿਖਾਈ ਜਾਂਦੇ ਆ।
ਕੇਰਾਂ ਬਾਬੇ ਫਿੱਕਾ ਚੜੂਗਾ ਇਹ, ਬਾਅਦ ਚ ਗੂੜਾ ਹੋ ਜਾਂਦਾ ਵੀ, ਜਿਵੇਂ ਆਹ ਗੂੜਾ ਹੋ ਗਿਆ ਨਾ, ਐਂ ਗੂੜਾ ਹੋ ਜਾਂਦਾ। ਵੇਖੋ, ਆਹ ਆਪਣਾ ਹੋ ਗਿਆ ਖੱਟਾ ਰੰਗ। ਆਹ ਆਪਣੇ ਰੰਗ ਸੀਗੇ ਜਿਹੜੇ ਆਪਾਂ ਅੱਜ ਬਣਾਏ ਆ। ਆਹ ਪਏ ਰੰਗ। ਇਹ ਆਪਾਂ ਢੱਕ ਕੇ ਰੱਖ ਦਿੰਨੇ ਲਿਫਾਫੇ ਪਾ ਕੇ, ਜਿੱਥੇ ਸਲਾਬ ਨਾ ਚੜ੍ਹੇ। ਆਪਾਂ ਕਿੱਲੀ ਕੁੱਲੀ ਟੰਗ ਦਿੰਨੇ ਇਹਨੂੰ, ਜਿੱਥੇ ਸਲਾਬ ਨਾ ਚੜ੍ਹੇ। ਸਲਾਬ ਚੜ੍ਹਨ ਦੀ ਬਾਬੇ ਗਿੱਲਾ ਜਿਹਾ ਹੋ ਕੇ ਤੇ ਖਰਾਬ ਹੋ ਜਾਂਦਾ ਇਹ। ਆਹ ਆਪਣੇ ਬਣੇ ਰੰਗ। ਹੁਣ ਬੱਚੇ ਬੁੱਚੇ ਨਿਕਲਣਗੇ, ਆਪਾਂ ਲਾਵਾਂਗੇ ਬੱਚਿਆਂ ਦੇ। ਦੇਖੋ ਜੀ, ਕਿਹੜਾ ਰੰਗ ਘੈਂਟ ਲੱਗਾ ਕਮੈਂਟ ਕਰਕੇ ਜਰੂਰ ਦੱਸਿਓ। ਕਿਹੜਾ ਰੰਗ ਉੱਚੇ ਖੜੇ ਜ਼ਿਆਦਾ ਦੀਂਹਦਾ, ਇਹ ਵੀ ਦੱਸ ਦਿਓ। ਆਪਾਂ ਤਾਂ ਵੀ ਬਾਹਲਾ ਕਾਲਾ ਹੀ ਰੰਗ ਲਾਉਣੇ ਹੁੰਦੇ ਆ, ਕਾਲਾ ਉੱਚੇ ਖੜੇ ਕਬੂਤਰ ਬਹੁਤ ਦੀਂਹਦਾ ਗਾ। ਅੱਜ ਆਪਾਂ ਬਣਾਏ ਰੰਗ, ਮੈਂ ਕਿਹਾ ਬਾਈਆਂ ਨੂੰ ਸ਼ੌਂਕ ਕਰਾ ਦਈਏ। ਤੇ ਇਹਦੇ ਵਿੱਚ ਆਪਾਂ ਪਾਉਣੇ ਹੁੰਦੇ ਆ ਥਿਨਰ। ਆਪਾਂ ਵੱਡੀ ਪੈਕਿੰਗ ਲੈ ਕੇ ਆਉਣੇ ਆ 1 ਲੀਟਰ ਦੀ, ਤੇ ਆਪਾਂ ਤੁਹਾਨੂੰ ਉਹ ਵੀ ਵਿਖਾ ਦਿੰਨੇ ਆ। ਆਹ ਆਪਾਂ ਪਾਉਣੇ ਹੁੰਦੇ ਆ ਆਪਾਂ ਥਿਨਰ। ਇਹ ਲੀਟਰ ਦੀ ਪੈਕਿੰਗ ਹੁੰਦੀ ਹੈ ਇੱਕ ਦੀ। ਛੋਟੀਆਂ ਵੀ ਮਿਲ ਜਾਂਦੀਆਂ 20-20 ਸੀਸੀਆਂ, ਆਪਾਂ ਵੱਡੀ ਲੈ ਕੇ ਆਉਣੇ ਪੈਕਿੰਗ ਲੀਟਰ ਦੀ।
ਗਾਵਣ ਤੋਂ ਸਿੱਧ ਸਮਾਧੀ ਅੰਦਰ,
ਆਪਾਂ ਲਾਵਾਂਗੇ ਹੁਣ ਬੱਚਿਆਂ ਦੇ। ਜਿੱਦਣ ਆਪਾਂ ਬੱਚਿਆਂ ਦੇ ਰੰਗ ਲਾਇਆ, ਫਿਰ ਤੁਹਾਨੂੰ ਵਿਖਾਵਾਂਗੇ ਆਪਾਂ, ਉਹ ਵੀ ਵਲੌਗ ਬਣਾਵਾਂਗੇ ਬੱਚਿਆਂ ਦੇ ਰੰਗ ਲਾਉਂਦਿਆਂ ਦਾ। ਕੇਰਾਂ ਆਪਾਂ ਖੰਭਾਂ ਦੇ ਲਾ ਕੇ ਵੇਖ ਲਿਆ ਤੇ ਰੰਗ ਹੈਗਾ ਓਕੇ ਰਿਪੋਰਟ। ਹੁਣ ਆਪਾਂ ਲਾਵਾਂਗੇ ਬੱਚਿਆਂ ਦੇ ਇਹ। ਜਿੱਦਣ ਬੱਚਿਆਂ ਦੇ ਆਪਾਂ ਲਾ ਕੇ ਛੱਡ ਦਿੰਦੇ ਆ, ਬਾਹਲੇ ਲਿਬੜਦੇ ਨਹੀਂਗੇ। ਜੇ ਆਪਾਂ ਲਾ ਕੇ ਖੁੱਡੇ ਛੱਡ ਦਿੰਦੇ ਆ, ਉਹ ਲਿਬੜ ਜਾਂਦੇ, ਇੱਕ ਦੂਜੇ ਨੂੰ ਲਪੇਟ ਦਿੰਦੇ ਨਾਲ। ਤੇ ਆਪਾਂ ਇਸ ਕਰਕੇ ਆਪਾਂ ਜਿਹੜੇ ਕਬੂਤਰ ਛੱਡਦੇ ਨੇ, ਆਪਾਂ ਪਹਿਲਾਂ ਗਿਝਾ ਕੇ ਤੇ ਫੇਰ ਲਾਉਣੇ ਨੇ ਰੰਗ। ਫੇਰ ਨਾਲ ਦੇ ਨਾਲ ਆਪਾਂ ਲਾ ਕੇ ਰੰਗ ਤੜਕੇ ਛੱਡ ਦਈਦੇ ਆ ਤੇ ਜਦੋਂ ਨੂੰ ਉੱਡ ਕੇ ਬਹਿੰਦੇ ਉਦੋਂ ਸੁੱਕ ਜਾਂਦਾ ਰੰਗ ਉਹ। ਆਹ ਲੀਟਰ ਦੀ ਪੈਕਿੰਗ ਲਿਆ ਕਰੋ ਬਈ, ਤੇ ਵਧੀਆ ਰਹਿੰਦੀ ਆ। 20-20 ਸੀਸੀਆਂ ਨਾਲੋਂ ਬਹੁਤ ਮਹਿੰਗੀ ਪੈਂਦੀ 20 ਵਾਲੀ ਸੀਸੀ। ਆਹ ਲੀਟਰ ਪੈਕਿੰਗ ਆਪਾਂ ਨੂੰ ਮਿਲ ਜਾਂਦੀ ਆ, 100-150 ਦੀ ਮਿਲ ਜਾਂਦੀ ਹੈ ਲਗਭਗ, 120 ਕਰ ਲਓ, ਬਸ ਇੱਥੇ ਕੁ ਮਿਲ ਜਾਂਦੀ ਆ ਇਹ ਲੀਟਰ ਦੀ ਪੈਕਿੰਗ। ਤੇ ਆਪਾਂ ਨੂੰ ਬਹੁਤ ਟਾਈਮ ਨਹੀਂ ਮੁੱਕਦੀ ਗੀ ਇਹ। ਅਜੇ ਆਪਣੇ ਕੋਲ ਅੱਧੀ ਪਈ ਆ। ਬਾਬੇ ਉਹ ਰੰਗ ਹੀ ਬਣਾਉਣਾ ਸੀਗਾ, ਰੰਗ ਦੇ ਵਲੌਗ ਹੀ ਪਾਉਣਾ ਸੀਗਾ ਤੇ ਮੈਂ ਕਿਹਾ ਬਾਈਆਂ ਨੂੰ ਕਰਾ ਦਈਏ ਸ਼ੌਂਕ ਰੰਗ ਦਾ। ਤੇ ਆਪਾਂ ਆਹ ਰੰਗ ਬਣਾਇਆ ਸੀਗਾ ਅੱਜ। ਤੇ ਅੱਜ ਆਪਾਂ ਇੱਥੇ ਕਰਦੇ ਐਂਡ ਵਲੌਗ ਦਾ। ਤੇ ਰੰਗ ਕਿਵੇਂ ਲੱਗਾ ਕਮੈਂਟ ਕਰਕੇ ਜਰੂਰ ਦੱਸਿਓ, ਤੇ ਕਿਹੜਾ ਰੰਗ ਤੁਸੀਂ ਲਾਉਣੇ ਜ਼ਿਆਦੇ ਕਮੈਂਟ ਕਰਕੇ ਦੱਸ ਦਿਓ। ਆਪਾਂ ਬਈ ਕਾਲਾ ਰੰਗ ਜਰੂਰ ਲਾਈਦਾ, ਜਰੂਰ ਲਾ ਕੇ ਵੇਖਿਆ ਕਰੋ ਕਾਲਾ ਰੰਗ। ਕਾਲਾ ਰੰਗ ਉੱਚੇ ਖੜੇ ਕਬੂਤਰ ਤੇ ਬਹੁਤ ਦੀਂਹਦਾ ਗਾ। ਤੇ ਧੰਨਵਾਦ ਬਈ ਸਾਰਿਆਂ ਦਾ।